ਬਹੁਤ ਖੁਸ਼ ਨਸੀਬ ਹਾਂ ਕਿ ਸਾਡੇ ਪੰਜਾਬੀ ਅ, ਸੱਭਿਆਚਾਰ ਨੂੰ ਜਾਂ ਕਹਿ ਲਈਏ ਕਿ ਪੰਜਾਬੀ ਗਾਇਕੀ ਵਿੱਚ Manmohan Waris ਵਰਗੇ ਕਲਾਕਾਰ ਸਾਨੂੰ ਮਿਲੇ ਨੇ। ਇਸ ਵੇਲੇ ਮੇਰੇ ਨਾਲ ਮੌਜੂਦ ਨੇ Manmohan Waris ਜੀ। ਹਮੇਸ਼ਾ ਇਸ ਸਾਲ ਅਸੀਂ ਅ, ਘੁੜਕਾ ਪਿੰਡ ਦੇ ਵਿੱਚ ਜ਼ਰੂਰ ਪਿੰਦੂ ਜੋਲ ਫਾਰਮ ਦੇ ਵਿੱਚ ਮਿਲਦੇ ਹੀ ਮਿਲਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੈਂ ਜਗਬਾਣੀ ਟੀਵੀ ਦਾ ਤੇ ਉਹਨਾਂ ਦੀ ਸਾਰੇ ਟੀਮ ਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਅਸੀਂ ਇਹ ਰਲ ਮਿਲ ਕੇ ਉੱਦਮ ਕਰਦੇ ਹਾਂ, ਪਿੰਦੂ ਜੌਲ ਜੀ ਤੇ ਉਹਨਾਂ ਦੀ ਸਾਰੀ ਟੀਮ, ਤੇ ਤੁਸੀਂ ਉਹਨੂੰ ਹੋਰ ਉਸ ਸਾਡੇ ਜਿਹੜਾ ਉੱਦਮ ਆ ਸਾਡਾ, ਉਹਨੂੰ ਹੋਰ ਫੈਲਾਉਣ ਲਈ ਜਿਹੜਾ ਸਾਡਾ ਇੱਕ ਸੋਚ ਆ, ਉਹਨੂੰ ਆਮ ਸਮਾਜ ਵਿੱਚ ਪਹੁੰਚਾਉਣ ਲਈ ਬਹੁਤ ਜ਼ਰੀਆ ਬਣਦੇ ਆ। ਹਮੇਸ਼ਾ ਹੀ ਆਉਂਦੇ ਆ ਤੁਸੀਂ। ਬਹੁਤ ਠੰਡ ਵੀ ਹੁੰਦੀ ਆ ਇਹਨਾਂ ਦਿਨਾਂ ਵਿੱਚ ਤੇ ਧੁੰਦ ਵੀ ਹੁੰਦੀ ਆ, ਤੇ ਮੈਂ ਜੀ ਆਇਆਂ ਤੁਹਾਨੂੰ ਕਹਿੰਦਾ, ਧੰਨਵਾਦ ਕਰਦਾ ਤੁਹਾਡਾ।
ਜਦੋਂ ਤੁਸੀਂ ਇੰਨਾ ਵੱਡਾ ਉਪਰਾਲਾ ਕਰ ਸਕਦੇ ਹੋ ਤੇ ਅਸੀਂ ਇੰਨਾ ਜਿਹਾ ਕੰਮ ਨਹੀਂ ਕਰ ਸਕਦੇ, ਫਿਰ ਸਾਡੇ ਇਹ ਕੰਮ ਕਰਨ ਦਾ ਜਾਂ ਕੈਮਰਾ ਜਾਂ ਮਾਈਕ ਸਾਡੇ ਹੱਥ ਹੋਣ ਦਾ ਕੋਈ ਫਾਇਦਾ ਨਹੀਂ ਹੈ।
ਸ਼ੁਕਰੀਆ ਜੀ।
ਕੁੜੀਆਂ ਦੀ, ਧੀਆਂ ਦੀ ਲੋਹੜੀ ਹੈ ਨਾ, ਹਰ ਸਾਲ ਇੱਥੇ ਪੈਂਦੀ ਹੈ, ਖੂਨਦਾਨ ਅ, ਜਿਹੜਾ ਕੈਂਪ ਵੀ ਲੱਗਦਾ ਹੈ ਤੇ ਧੀਆਂ ਦੇ ਕੁੜੀਆਂ ਦੇ ਵਿਆਹ ਵੀ ਹੁੰਦੇ ਹੈ।
ਹਾਂਜੀ, ਬਿਲਕੁਲ, ਵਿਆਹ ਵੀ ਕੀਤੇ ਜਾਂਦੇ ਹਨ।
ਤੇ ਇਸ ਵਾਰ ਜਾਨਣਾ ਚਾਹੂੰਗੀ ਕਿ ਕਿੰਨੀ ਗਿਣਤੀ ਅ, ਵਧੀ ਆ, ਹੋਰ ਧੀਆਂ ਦੀ ਲੋਹੜੀ, ਕਿੰਨੀ ਧੀਆਂ ਦੀ ਲੋਹੜੀ ਪੈ ਰਹੀ ਹੈ?
ਹਾਂਜੀ, ਐਤਕੀ ਪੰਜ ਹਜ਼ਾਰ ਨਵਜੰਮੀਆਂ ਬੱਚੀਆਂ ਸੀ ਸਾਰੇ ਏਰੀਏ ਚੋਂ ਲੱਭ ਕੇ, ਕਾਫੀ ਸਾਰਾ ਜਿਹੜਾ ਹੈਗੇ ਆ ਟੀਮ ਵੱਡੀ ਆ, ਸਾਰਿਆਂ ਨੇ ਰਲ ਮਿਲ ਕੇ ਉਹ ਕੀਤਾ। ਤੁਸੀਂ ਵੇਖਿਆ ਹੋਣਾ ਥੱਲੇ ਹੈ ਨਾ, ਅਤੇ ਬਹੁਤ ਖੁਸ਼ੀ ਦੀ ਗੱਲ ਆ ਇਹ। ਹੁਣ ਇਹ ਚੀਜ਼ ਨਾ ਫੈਲਣ ਲੱਗੀ ਆ ਹੋਰ ਵੀ ਦੇਖ ਕੇ, ਜਿੱਦਾਂ ਤੁਸੀਂ ਇਸ ਚੀਜ਼ ਨੂੰ ਪ੍ਰਮੋਟ ਕੀਤਾ ਸਾਡੇ ਫੰਕਸ਼ਨ ਨੂੰ ਵੀ, ਅਤੇ ਇਹ ਇੱਕ ਉੱਦਮ ਸੀਗਾ ਕਿ ਬਰਾਬਰਤਾ ਲਿਆਉਣ ਦਾ ਹੀ ਮਕਸਦ ਆ ਸਿਰਫ, ਹੈ ਨਾ। ਕਿਉਂਕਿ ਮੈਂ ਇੱਕ ਐਜ਼ ਆ ਆਰਟਿਸਟ ਮੈਂ ਕਹਾਂ ਕਿ ਮੈਂ ਸ਼ੋਅ ਕਰਦਾ, ਪ੍ਰਾਈਵੇਟ ਸ਼ੋਅ ਵੀ ਕਰਦਾ, ਮੈਰਿਜ ਫੰਕਸ਼ਨ ਵੀ ਕਰਦਾ, ਅਤੇ ਜਿਹੜੀ ਲੋਹੜੀ ਦੇ ਫੰਕਸ਼ਨ ਹੁੰਦੇ ਆ ਉਹ ਮੋਸਟਲੀ ਯਾਨੀ ਕਿ ਵਿੱਚ ਧੀਆਂ ਦੀ ਲੋਹੜੀ 'ਤੇ ਵੀ ਮੈਂ ਗਾਇਆ, ਪਰ ਬਹੁਤ ਥੋੜ੍ਹੀ ਪਰਸੈਂਟੇਜ, ਜਿਹੜੀ ਜ਼ਿਆਦਾ ਆ ਆਪਾਂ ਮੁੰਡਿਆਂ ਦੀ ਲੋਹੜੀ ਪਾਉਂਦੇ ਆ, ਹੈ ਨਾ, ਪਹਿਲਾਂ ਤੋਂ ਹੀ। ਸੋ ਉਸ ਚੀਜ਼ ਨੂੰ ਥੋੜ੍ਹਾ ਇਹ ਹਾਈਲਾਈਟ ਕਰਨ ਲਈ ਕਿ ਧੀ ਪੁੱਤ ਦਾ ਫਰਕ ਨਹੀਂ ਹੋਣਾ ਚਾਹੀਦਾ। ਸੋ ਇਹ ਉੱਦਮ ਮੇਰੇ ਬਹੁਤ ਪਿਆਰੇ ਦੋਸਤ ਯੂਕੇ ਤੋਂ ਪਿੰਦੂ ਜੌਲ, ਉਹਨਾਂ ਨੇ ਇਹ ਕੀਤਾ ਅਤੇ ਅਸੀਂ ਸਾਰੇ ਉਹਨਾਂ ਦੇ ਨਾਲ ਰਲ ਕੇ ਅਤੇ ਇੱਥੇ ਇਕੱਠੇ ਹੋ ਕੇ ਇਹ ਕਰਦੇ ਹਾਂ। ਅਤੇ ਅੱਜ ਵੀ ਉਹੀ ਦੇਖ ਰਹੇ ਹਾਂ ਤੁਸੀਂ, ਫੁੱਲਾਂ ਵਾਂਗੂ ਖਿੜੀਆਂ ਹੋਈਆਂ ਬੱਚੀਆਂ, ਹੈ ਨਾ, ਜਿੱਦਾਂ ਬੱਚ ਕਲੀਆਂ ਹੁੰਦੀਆਂ ਛੋਟੇ ਛੋਟੀਆਂ, ਹੈ ਨਾ, ਅਤੇ ਉਹਨਾਂ ਲਈ ਦੁਆਵਾਂ, ਉਹ ਬਹੁਤ ਤਰੱਕੀਆਂ ਕਰਨ ਜ਼ਿੰਦਗੀ 'ਚ, ਮਾਂ ਬਾਪ ਦਾ ਨਾਂ ਰੌਸ਼ਨ ਕਰਨ ਅਤੇ ਉਹਨਾਂ ਨੂੰ ਮਾਣ ਮਹਿਸੂਸ ਹੋਵੇ ਕਿ ਸਾਡੇ ਜਨਮ 'ਤੇ ਇਸ ਤਰ੍ਹਾਂ ਵੱਡਾ ਫੰਕਸ਼ਨ ਹੋਇਆ ਸੀ, ਅਸੀਂ ਇਕੱਠੇ ਹੋਈਆਂ ਸੀ।
ਸਾਡਾ ਵੀ ਚਿੱਤ ਖੁਸ਼ ਹੋ ਜਾਂਦਾ ਜਦੋਂ ਆਪਾਂ ਐਂਟਰੀ ਕਰਦੇ ਹਾਂ, ਹੈ ਨਾ।
ਹਾਂਜੀ
ਔਰ ਐਤਕੀ ਤੇ ਮੈਨੂੰ ਲੱਗਦਾ ਹੈ ਪ੍ਰੋਪਰ ਟੈਂਟ ਵਗੈਰਾ ਲਗਾਏ ਗਏ ਨੇ, ਅ, ਹੋਰ ਵੀ ਜਿਹੜੇ ਅ, ਪ੍ਰਬੰਧ ਕੀਤੇ ਗਏ ਆ ਉਹ ਬਹੁਤ ਅੱਛੇ ਕੀਤੇ ਗਏ ਆ। ਪਿਛਲੀ ਵਾਰ ਵੀ ਅਸੀਂ ਦੇਖਦੇ ਆਏ ਹਾਂ, ਪਿਛਲੇ ਚਾਰ ਪੰਜ ਸਾਲਾਂ ਤੋਂ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ, ਪਰ ਇਸ ਵਾਰ ਮੈਨੂੰ ਲੱਗਦਾ ਠੰਡ ਜ਼ਿਆਦਾ ਹੋਣ ਕਰਕੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਕਿ ਹੈ ਨਾ ਕਿ ਸ਼ੈੱਡ ਦੇ ਵਿੱਚ ਜਿਹੜਾ ਉਹ।
ਹਾਂਜੀ। ਨਹੀਂ, ਮੇਰੇ ਮਾਤਾ ਜੀ ਨਾ ਉਹ ਪਚਾਸੀ ਆ, ਉਹ ਅਤੇ ਪਚਾਸੀ ਸਾਲ ਦੇ ਹੋ ਗਏ, ਅਤੇ ਉਹ ਜਦੋਂ ਅੱਜ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਅੱਜ ਉਹ ਲੋਹੜੀਆਂ ਪਾਉਣ ਲਈ ਮੈਂ ਜਾ ਰਹੇ ਹਾਂ, ਅਤੇ ਕਹਿੰਦੇ ਮੌਸਮ ਹੁਣ, ਮੈਂ ਕਿਹਾ ਠੰਡ ਬਹੁਤ ਵੀ ਬਾਹਰ ਦਿਸਦਾ ਕੁਛ ਨਹੀਂ। ਉਹ ਇੰਨੀ ਠੰਡ 'ਚ ਬੱਚੇ ਲੈ ਕੇ ਕਿੱਦਾਂ ਕੋਈ ਆਊਗਾ? ਮੈਂ ਕਿਹਾ ਫਿਰ ਪ੍ਰਬੰਧ ਕੀਤੇ ਬਹੁਤ ਜ਼ਿਆਦਾ ਐਤਕੀ ਠੰਡ ਤੋਂ। ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਹੈ ਨਾ, ਆਪਾਂ ਤਾਂ ਘਰ ਵਿੱਚ ਬੱਚੇ ਨੂੰ ਇੰਨੀ ਠੰਡ 'ਚ ਤਾਂ ਐਤਕੀ ਤਾਂ ਮੇਰੇ ਖਿਆਲ ਰੈਕਡ ਹੀ ਕਹਿੰਦੇ ਟੁੱਟ ਗਏ ਆ, ਟੁੱਟ ਗਏ ਆ। ਸੋ ਉਹਦੇ ਲਈ ਟੈਂਟ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਲਗਾ ਕੇ ਅਤੇ ਉਹਦੇ ਵਿੱਚ ਹੀਟਰ ਵਗੈਰਾ ਲਗਾ ਕੇ ਅਤੇ ਜਾਣੀ ਕਿ ਚਾਅ ਜਿਹੇ ਨਾਲ ਕੀਤਾ ਕੰਮ, ਇੱਦਾਂ ਨਹੀਂ ਹੈਗਾ ਕਿ ਇੱਕ ਗਲ ਪਿਆ ਗਲਾਵਾਂ ਵੀ ਉਹਨੂੰ ਜੀ ਢੋਲ ਵਜਾ ਦਿਓ ਉੱਦਾਂ ਹੀ, ਅਤੇ ਇੱਕ ਚਾਅ ਉਹ ਕੀਤਾ ਅਤੇ ਪਰਮਾਤਮਾ ਉਹਨਾਂ ਬੱਚੀਆਂ ਨੂੰ ਬਹੁਤ ਵਧੀਆ ਜ਼ਿੰਦਗੀ ਦੇਵੇ।
ਤੁਸੀਂ ਬਿਜ਼ੀ ਵੀ ਬਹੁਤ ਹੋ ਇਸ ਟਾਈਮ ਦੇ ਵਿੱਚ, ਬਟ ਮੇਰੇ ਇੱਕ ਦੋ ਸਵਾਲ ਹੈ ਜਿਹੜੇ ਮੈਂ ਜ਼ਰੂਰ ਪੁੱਛਣਾ ਚਾਹੂੰਗੀ, ਹੈ ਨਾ।
ਹਾਂਜੀ
ਹਮੇਸ਼ਾ ਜਾਂ ਮੈਂ ਕਹਿ ਲਵਾਂ ਪਿਛਲੇ ਚਾਰ ਪੰਜ ਸਾਲ ਤੋਂ ਤੁਹਾਨੂੰ ਇਹ ਜ਼ਰੂਰ ਪੁੱਛੀਦਾ ਹੈ ਕਿ ਤੁਸੀਂ ਕੀ ਚੇਂਜ ਵੇਖਦੇ ਹੋ ਜਾਂ ਫਿਰ ਤੁਸੀਂ ਬਾਹਰ ਜਿੱਦਾਂ ਰਹਿੰਦੇ ਹੋ ਤੇ ਕੀ ਹੈ ਨਾ, ਕੰਪੈਰੀਜ਼ਨ ਅਸੀਂ ਜ਼ਰੂਰ ਦੇਖਦੇ ਹਾਂ।
ਹਾਂਜੀ
ਤੁਸੀਂ ਉਪਰਾਲਾ ਬਹੁਤ ਵਧੀਆ ਕਰਦੇ ਹੋ, ਹਮੇਸ਼ਾ ਉਸ ਦੀ ਅਸੀਂ ਸ਼ਲਾਘਾ ਕਰਦੇ ਕਿ ਤੁਸੀਂ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਹੋ, ਪਰ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਇਹ ਕਦੋਂ ਤੋਂ ਸ਼ੁਰੂ ਹੋਇਆ, ਕਿਉਂਕਿ ਤੁਸੀਂ ਸਾਡੇ ਸਮਾਜ ਦੇ ਵਿੱਚ ਜਿਹੜੀ ਕੁਰੀਤੀਆਂ ਉਸ ਨੂੰ ਲੈ ਕੇ ਗੀਤ ਵੀ ਗਾਏ ਹੋਏ ਹੈ, ਹੈ ਨਾ। ਸੋ ਇਹ ਕਦੋਂ ਅਪਬ੍ਰਿੰਗਿੰਗ ਇੱਦਾਂ ਦੀ ਹੋਈ ਹੈ ਤੁਹਾਡੇ ਭਰਾਵਾਂ ਦੀ ਕਿ ਜਦੋਂ ਤੁਸੀਂ ਇਸ ਗਾਇਕੀ ਦੇ ਵਿੱਚ ਆਏ ਸੀ ਉਦੋਂ ਹੀ ਲੱਗਦਾ ਸੀਗਾ ਕਿ ਆਪਣੇ ਲਈ ਤਾਂ ਕੰਮ ਜ਼ਰੂਰ ਕਰਾਂਗੇ ਪਰ ਲੋਕਾਂ ਲਈ ਵੀ ਕੰਮ ਕਰਨਾ ਬਹੁਤ ਜ਼ਰੂਰੀ ਹੈ?
ਹਾਂਜੀ, ਇਹਦੇ ਵਿੱਚ ਤੁਸੀਂ ਕੁਐਸਚਨ ਪਹਿਲਾਂ ਤਾਂ ਸ਼ੁਰੂਆਤ ਇਹਦੀ ਲੋਹੜੀ ਦੀ ਕਰੀਏ, ਜੇ ਆਪਣੀ ਗੱਲ ਕਰਨ ਲੱਗ ਪਈਏ ਫਿਰ ਇੰਟਰਵਿਊ ਲੰਬੀ ਹੋ ਜਾਂਦੀ ਆ। ਅਤੇ ਸਾਡੀ ਜਿਹੜੀ ਹੈਗੀ ਆ ਪਰਵਰਿਸ਼ ਆ ਜਿਹੜੀ, ਉਹ ਤਾਂ ਬਹੁਤ ਵਧੀਆ ਮਾਹੌਲ 'ਚ ਹੋਈ। ਸਾਡੀਆਂ ਭੈਣਾਂ ਵੱਡੀਆਂ ਸੀ ਅਤੇ ਉਹ ਮੈਂ ਤਾਂ ਮਾਵਾਂ ਵਰਗੀਆਂ ਭੈਣਾਂ ਕਹਿੰਦਾ ਹੁੰਦਾ ਹੈ ਨਾ, ਉਹਨਾਂ ਨੇ ਇੰਨਾ ਪਿਆਰ ਸਾਨੂੰ ਦਿੱਤਾ ਅਤੇ ਉਹ ਘਰ ਵਿੱਚ ਮਾਹੌਲ ਵਧੀਆ ਸੀ ਅਤੇ ਇਸ ਕਰਕੇ ਸਾਡੇ ਗਾਣੇ ਵੀ ਜਿਹੜੇ ਹੈਗੇ ਆ ਉਹ ਕਦੇ ਵੀ ਔਰਤ ਜ਼ਾਤ ਨੂੰ ਥੱਲੇ ਲਾਉਣ ਲਈ ਨਹੀਂ ਕੋਈ ਲਾਈਨ ਅੱਜ ਤੱਕ ਬੋਲੀ ਅਸੀਂ। ਅਤੇ ਇੱਕ ਨਾ ਕਾਫੀ ਇਹ ਮੈਂ ਬਹੁਤ ਜ਼ਿਕਰ ਕਰਨਾ ਚਾਹੂੰਗਾ ਕਿ ਆਪਾਂ ਕਹਿੰਦੇ ਹਾਂ ਕਿ ਗਾਣਿਆਂ ਦਾ ਅਸਰ ਤਾਂ ਇਹ ਤਾਂ ਜੀ ਐਂਟਰਟੇਨਮੈਂਟ ਲਈ ਹੁੰਦੇ, ਕੋਈ ਅਸਰ ਨਹੀਂ ਹੈਗਾ। ਇੱਕ ਗਾਣਾ ਨਾ ਦੋ ਹਜ਼ਾਰ ਸੱਤ 'ਚ ਮੈਂ ਗਾਇਆ ਸੀ, ਧੀਆਂ ਬਚਾਓ ਰੁੱਖ ਲਗਾਓ ਪਾਣੀ ਦਾ ਸਤਿਕਾਰ ਕਰੋ, ਅਤੇ ਇਹ ਗਾਣਾ ਨਾ ਵੀਡੀਓ ਅਸੀਂ ਕੀਤਾ ਹੈ ਨਾ, ਸੰਤ ਸੀਚੇਵਾਲ ਸਾਹਿਬ ਉਹਨਾਂ ਵਿੱਚ ਉਹਨਾਂ ਨੇ ਵੀ ਬੱਚੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਉਹ ਨਾ ਇੰਗਲੈਂਡ ਬੈਠੇ ਗਾਣਾ ਮੇਰਾ ਲੱਗ ਗਿਆ ਹੈ ਨਾ। ਅਤੇ ਜਿਹੜੇ ਮੇਰੇ ਦੋਸਤ ਆ ਬਿੰਦੂ ਜੌਹਲ ਜੀ, ਇਹ ਇਹ ਇਹਨਾਂ ਨੇ ਜਦੋਂ ਸੁਣਿਆ, ਇਹ ਕਹਿੰਦੇ ਉਹਨੂੰ ਮਨਮੋਹਨ ਭਾਜੀ ਜਿੱਦਾਂ ਤੁਸੀਂ ਮੈਨੂੰ ਭਾਜੀ ਛੋਟਾ ਆ ਮੇਰੇ ਤੋਂ ਹੈ ਨਾ, ਇਹ ਕਹਿੰਦਾ ਜਿਸ ਤਰ੍ਹਾਂ ਤੁਸੀਂ ਇਹ ਗਾਣਾ ਗਾਇਆ ਕੁਛ ਕਰਨਾ ਚਾਹੀਦਾ ਧੀਆਂ ਲਈ, ਜਾਣੀ ਕਿ ਉਸ ਗਾਣੇ 'ਚੋਂ ਇਹ ਲੋਹੜੀ ਨਿਕਲੀ ਆ। ਮੈਂ ਇਹ ਮਾਣ ਨਾਲ ਗੱਲ ਕਹੂੰਗਾ, ਉੱਦਮ ਉਹਦਾ ਹੀ ਆ ਸਾਰਾ ਹੈ ਨਾ। ਉਹ ਅੱਗੇ ਹੋ ਕੇ ਉਹਦੇ ਸਾਰੇ ਦੋਸਤ ਨਾਲ ਅਮਰੀਕ ਸੈਣੀ, ਸਾਡੇ ਐਸ ਪੀ ਸਰਬਜੀਤ ਰਾਏ, ਹੋਰ ਟੀਮ ਬਹੁਤ, ਰਿੰਕੂ ਵੀਰ ਸਾਡੇ ਫਗਵਾੜਾ ਤੋਂ, ਕਮਲ ਹੁਣੀ, ਸਾਰੇ ਅਸੀਂ, ਦੀਪਕ ਬਾਲੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe.